ਇੱਕ ਲਾਈਵ ਦੇ ਵਿੱਚ ਕਮੈਂਟ ਪੜ੍ਹ ਰਿਹਾ ਸੀ ਮੈਂ ਨਾਲ ਨਾਲ, ਜਦੋਂ ਲਾਈਵ ਚੱਲ ਰਿਹਾ ਸੀ ਆਪਣਾ, ਤਾਂ ਲੋਕ ਕਹਿ ਰਹੇ ਸੀ ਕਿ ਜਿਹੜਾ ਇਕੱਠ ਹੋਇਆ, ਇਹ ਲੋਕਾਂ ਨੇ, ਜਿਹੜੇ ਪੋਲੀਟਿਕਸ ਵਿਰੋਧੀ ਧਿਰ ਹੈ, ਇਹ ਉਹਨਾਂ ਨੇ ਇਕੱਠ ਭੇਜਿਆ ਹੋਇਆ, ਆਮ ਲੋਕਾਂ ਦਾ ਇਕੱਠ ਨਹੀਂ ਹੈਗਾ।
ਜਿੰਨੀਆਂ ਪੰਜਾਬ ਦੀਆਂ ਯੂਨੀਅਨਾਂ ਸਾਰੀਆਂ ਕਾਂਗਰਸ ਅਕਾਲੀ ਚ ਲਾਰੇ ਹੋਣਗੇ। ਜਿਹੜੀਆਂ ਯੂਨੀਅਨਾਂ ਸਟੇਜ ਤੇ ਨਹੀਂ ਚੜ੍ਹਨ ਦਿੰਦੀਆਂ ਅਕਾਲੀਆਂ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ, ਉਹ ਇਹਨਾਂ ਦੇ ਸੀ। ਆ ਝੰਡੇ ਹੀ ਦੇਖ ਲਏ ਹੋਣਗੇ। ਉਹ ਇਹ ਭਕਾਈ ਆ ਇਹਨਾਂ ਦੀ, ਯੱਕੜ ਮਾਰਦੇ ਆ। ਅਸੀਂ ਤਾਂ ਧੱਕਿਆਂ ਦਾ ਵੀ ਵੱਖਰਾ ਵੱਖਰਾ ਰੂਪ ਹੁੰਦਾ। ਕਸਬੇ 'ਚ ਬੈਠੇ ਪੱਤਰਕਾਰ ਨਾਲ ਕੀ ਧੱਕਾ ਕਰਦੀ ਹੈ, ਕੋਈ ਔਰਤ ਛੇੜੀ ਦਾ ਪਰਚਾ ਪਵਾਤਾ, ਕੋਈ ਮਾੜਾ ਮੋਟਾ ਇੱਧਰ ਉੱਧਰ ਦਾ ਬਲੈਕਮੇਲਿੰਗ ਦਾ ਪਵਾਤਾ। ਇਹ ਸਾਰੇ ਧੱਕੇ ਬੰਦ ਕਰਾਉਣੇ ਆ ਅਸੀਂ। ਇੱਥੇ ਕੋਈ ਕਮਿਸ਼ਨ ਬਣੇ ਕਿ ਪੱਤਰਕਾਰ ਤੇ ਪਰਚਾ ਦਰਜ ਕਰਨ ਤੋਂ ਪਹਿਲਾਂ ਕੋਈ ਇਨਕੁਆਇਰੀ ਹੋਵੇ, ਕੋਈ ਕੁਛ ਹੋਵੇ। ਇਹ ਨਾ ਹੋਵੇ ਕਿ ਮੂੰਹ ਚੱਕਿਆ ਕਿਸੇ ਐਮਐਲਏ ਦਾ ਦਿਲ ਕੀਤਾ ਪੱਤਰਕਾਰ ਤੇ ਪਰਚਾ ਦਵਾਤਾ। ਇਹ ਨਾ ਹੋਵੇ ਕਿ ਮੂੰਹ ਚੱਕਿਆ ਆਮ ਆਦਮੀ ਪਾਰਟੀ ਵਰਗੀ ਕਿਸੇ ਪਾਰਟੀ ਨੇ ਸਟ੍ਰਾਈਕ ਮਾਰ ਕੇ ਪੇਜ ਬੰਦ ਕਰਾਤਾ। ਇਹ ਸਾਰੇ ਧੱਕੇ ਬੰਦ ਕਰਾਉਣੇ ਆ ਤੇ ਪੰਜਾਬ ਦੀ ਧਰਤੀ ਇਹ ਧੱਕੇ ਬੰਦ ਕਰਾਊਗੀ। ਪੰਜਾਬ ਸਾਰੇ ਅਸੈਸਮੈਂਟ ਕਰਦੇ ਆ ਕਿ ਬੰਦਿਆਂ 'ਚ ਕੀ ਦਮ ਹੈ। ਸੋ ਸਾਰਿਆਂ ਨੂੰ ਇਹ ਸੋਚਣਾ ਪਊਗਾ ਕਿ ਜੇਕਰ ਤੁਸੀਂ ਮੀਡੀਆ ਦੀ ਆਵਾਜ਼ ਦਬਾਓਗੇ ਤਾਂ ਫੇਰ ਪੰਜਾਬ ਦੇ ਲੋਕ ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇੰਨੀ ਦੂਰੋਂ ਮਿਲਣ ਆਇਆ, ਇਹ ਸਾਡਾ ਪਿਆਰ ਹੈ। ਇਹ ਪਿਆਰ ਸਾਨੂੰ ਚੈਨਲ ਬੰਦ ਕਰ ਦੇਣ, ਪਰਚੇ ਪਾ ਦੇਣ, ਜੇਲ੍ਹਾਂ 'ਚ ਸੁੱਟ ਦੇਣ, ਇਹ ਪਿਆਰ ਸਾਡੇ ਤੋਂ ਖੋਹ ਨਹੀਂ ਸਕਦੇ ਤੇ ਇਹ ਪਿਆਰ ਸਾਡੇ ਚੈਨਲ ਫਿਰ ਖੜੇ ਕਰ ਦੂਗਾ।
ਪੱਤਰਕਾਰਾਂ ਦੇ ਇਕੱਠ ਨੇ ਕਈਆਂ ਦੇ ਅੱਜ ਹੋਸ਼ ਉਡਾਏ ਨੇ। ਪੱਤਰਕਾਰਾਂ ਦੇ ਇਕੱਠ ਨੇ ਕਈ ਸਰਕਾਰ ਦੇ ਨੇਤਿਆਂ ਦੀ ਨੀਂਦ ਉੱਡੂਗੀ, ਕਿਉਂਕਿ ਅੱਜ ਪੱਤਰਕਾਰਾਂ ਦਾ ਇਕੱਠ, ਆਮ ਲੋਕਾਂ ਦਾ ਇਕੱਠ, ਆਮ ਲੋਕਾਂ ਦੀ ਜਿਹੜੀ ਆਵਾਜ਼ ਦਬਣਾ ਚਾਹੁੰਦੀ ਹੈ ਸਰਕਾਰ, ਉਸ ਦੇ ਖਿਲਾਫ ਅੱਜ ਬਠਿੰਡਾ ਦੀ ਧਰਤੀ ਦੇ ਉੱਤੇ ਇਕੱਠ ਹੋਇਆ। ਤੇ ਮੇਰੇ ਨਾਲ ਪੱਤਰਕਾਰ ਮਨਿੰਦਰ ਸਿੱਧੂ ਨੇ, ਲੋਕਵਾਦ ਟੀਵੀ ਦੇ ਜਿਹੜੇ ਚੀਫ ਨੇ, ਉਹਨਾਂ ਨਾਲ ਗੱਲਬਾਤ। ਮਨਿੰਦਰ, ਕਿਵੇਂ ਦੇਖਦੇ ਹੋ ਸਾਰਾ ਕੁਝ? ਅੱਜ ਮਾਲਵੇ ਦੀ ਧਰਤੀ ਤੇ ਸਭ ਕੁਝ ਹੋਇਆ, ਲੋਕਾਂ ਨੇ ਇੱਕ ਨਸੀਹਤ ਦਿੱਤੀ ਹੋਣੀ ਹੈ ਸਰਕਾਰ ਨੂੰ ਹੁਣ ਤੱਕ, ਜਿਵੇਂ ਇੰਟੈਲੀਜੈਂਸ ਆਪਣੇ ਮਗਰ ਸੀ ਕਿ ਕੀ ਹੋਊਗਾ, ਕਿਵੇਂ ਹੋਊਗਾ, ਤੇ ਕੀ ਕਹੋਗੇ?
ਦੇਖੋ, ਸਾਨੂੰ ਇਹ ਉਮੀਦ ਸੀ ਕਿ ਅਸੀਂ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਹੈ, ਜਨਤਕ ਜਥੇਬੰਦੀਆਂ ਦੇ ਲੋਕ ਹੈ, ਅਸੀਂ ਉਹਨਾਂ ਮਤਲਬ ਅਸੀਂ ਪੰਜਾਬ ਦੇ ਹਰ ਇੱਕ ਬੰਦੇ ਦੇ ਜਿਹਨਾਂ ਧੱਕਾ ਹੁੰਦਾ, ਅਸੀਂ ਇਹ ਨਹੀਂ ਦੇਖਦੇ ਜਾਤ ਕੀ ਹੈ, ਧਰਮ ਕੀ ਹੈ, ਮਜ਼ਹਬ ਕੀ ਹੈ, ਅਸੀਂ ਦੇਖਦੇ ਹਾਂ ਵੀ ਧੱਕਾ ਹੋ ਰਿਹਾ। ਧੱਕਾ ਕਰ ਕੌਣ ਰਿਹਾ? ਜੇ ਧੱਕਾ ਜਾਬਰ ਕਰ ਰਿਹਾ, ਸਰਕਾਰ ਕਰ ਰਹੀ ਹੈ, ਅਸੀਂ ਉਹ ਧਿਰ ਦੇ ਬਣ ਕੇ ਖੜ ਜਾਂਦੇ ਹਾਂ, ਚਾਹੇ ਉਹ ਧਿਰ ਕਿਸੇ ਗੱਲ ਦੇ ਵਿੱਚ ਉਹਦੀ ਕਮੀ ਵੀ ਹੋਵੇ। ਕਿਉਂਕਿ ਜਿਹੜਾ ਮਜ਼ਲੂਮ ਹੈ, ਜਿਹੜਾ ਕਮਜ਼ੋਰ ਹੈ, ਜਿਹਦਾ ਜ਼ੋਰ ਨਹੀਂ ਚੱਲਦਾ, ਇੱਕ ਪਾਸੇ ਕੋਈ ਤਕੜਾ ਬੰਦਾ ਹੈ, ਦੂਜੇ ਪਾਸੇ ਕੋਈ ਗਰੀਬ ਬੰਦਾ। ਤਕੜੇ ਬੰਦੇ ਤੇ ਸਰਕਾਰ ਕੁਝ ਕਾਰਵਾਈ ਨਹੀਂ ਕਰ ਰਹੀ, ਉਹਦਾ ਵੀ ਕੋਈ ਨਜਾਇਜ਼ ਕਬਜ਼ਾ ਹੈ। ਗਰੀਬ ਬੰਦੇ ਤੇ ਕੋਈ ਕਾਰਵਾਈ ਕਰ ਰਹੀ ਹੈ ਤਾਂ ਅਸੀਂ ਉੱਥੇ ਕਹਿੰਦੇ ਹਾਂ ਕਿ ਇਹ ਗਲਤ ਹੈ, ਉਹਦੇ ਤੇ ਵੀ ਕਰੋ ਫਿਰ ਜੇ ਕਰਨੀ ਆਪਾਂ। ਤਾਂ ਉਹ ਚੀਜ਼ ਨੂੰ ਲੋਕਾਂ ਨੇ ਐਕਸੈਪਟ ਕੀਤਾ। ਅੱਜ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਆ, ਲੋਕ ਇਸੇ ਕਰਕੇ ਹੀ ਆਏ ਆ ਕਿ ਅਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਰਹੇ ਹਾਂ ਕਿ ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ। ਤਾਂ ਉਹ ਚੀਜ਼ ਦਾ ਲੋਕਾਂ ਨੇ ਸਬੂਤ ਦਿੱਤਾ। ਜਿੰਨੀ ਵੱਡੀ ਗਿਣਤੀ 'ਚ ਇੱਥੇ ਲੋਕ ਆਏ ਆ, ਅੱਜ ਸਰਕਾਰ ਨੂੰ ਸੋਚਣ ਤੇ ਮਜਬੂਰ ਹੋਣਾ ਪਊਗਾ। ਇਹ ਨਹੀਂ, ਬਾਕੀ ਪੋਲੀਟੀਕਲ ਪਾਰਟੀਆਂ ਵੀ, ਕਿਉਂਕਿ ਸਾਰੇ ਅਸੈਸਮੈਂਟ ਕਰਦੇ ਆ ਕਿ ਬੰਦਿਆਂ 'ਚ ਕੀ ਦਮ ਹੈ। ਸੋ ਸਾਰਿਆਂ ਨੂੰ ਇਹ ਸੋਚਣਾ ਪਊਗਾ ਕਿ ਜੇਕਰ ਤੁਸੀਂ ਮੀਡੀਆ ਦੀ ਆਵਾਜ਼ ਦਬਾਓਗੇ ਤਾਂ ਫੇਰ ਪੰਜਾਬ ਦੇ ਲੋਕ ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਅਸੀਂ ਕਹਿੰਦੇ ਆ ਕਿ ਪੰਜਾਬ ਦੇ ਕਿਸੇ ਕਸਬੇ 'ਚ ਬੈਠਾ ਪੱਤਰਕਾਰ ਤੇ ਭਾਵੇਂ ਚੰਡੀਗੜ੍ਹ ਬੈਠਾ ਪੱਤਰਕਾਰ ਹੈ, ਕਿਸੇ ਵੀ ਪੱਤਰਕਾਰ ਨਾਲ ਸਰਕਾਰ ਧੱਕਾ ਕਰਦੀ ਹੈ, ਕਿਸੇ ਵੀ ਰੂਪ 'ਚ ਕਰਦੀ ਹੈ, ਕਿਉਂਕਿ ਧੱਕਿਆਂ ਦਾ ਵੀ ਵੱਖਰਾ ਵੱਖਰਾ ਰੂਪ ਹੁੰਦਾ। ਕਸਬੇ 'ਚ ਬੈਠੇ ਪੱਤਰਕਾਰ ਨਾਲ ਕੀ ਧੱਕਾ ਕਰਦੀ ਹੈ? ਕੋਈ ਔਰਤ ਛੇੜੀ ਦਾ ਪਰਚਾ ਪਵਾਤਾ, ਕੋਈ ਮਾੜਾ ਮੋਟਾ ਇੱਧਰ ਉੱਧਰ ਦਾ ਬਲੈਕਮੇਲਿੰਗ ਦਾ ਪਵਾਤਾ। ਇਹ ਸਾਰੇ ਧੱਕੇ ਬੰਦ ਕਰਾਉਣੇ ਆ ਅਸੀਂ। ਇੱਥੇ ਕੋਈ ਕਮਿਸ਼ਨ ਬਣੇ ਕਿ ਪੱਤਰਕਾਰ ਤੇ ਪਰਚਾ ਦਰਜ ਕਰਨ ਤੋਂ ਪਹਿਲਾਂ ਕੋਈ ਇਨਕੁਆਇਰੀ ਹੋਵੇ, ਕੋਈ ਕੁਛ ਹੋਵੇ। ਇਹ ਨਾ ਹੋਵੇ ਕਿ ਮੂੰਹ ਚੱਕਿਆ ਕਿਸੇ ਐਮਐਲਏ ਦਾ ਦਿਲ ਕੀਤਾ ਪੱਤਰਕਾਰ ਤੇ ਪਰਚਾ ਦਵਾਤਾ। ਇਹ ਨਾ ਹੋਵੇ ਕਿ ਮੂੰਹ ਚੱਕਿਆ ਆਮ ਆਦਮੀ ਪਾਰਟੀ ਵਰਗੀ ਕਿਸੇ ਪਾਰਟੀ ਨੇ ਸਟ੍ਰਾਈਕ ਮਾਰ ਕੇ ਪੇ ਬੰਦ ਕਰਾਤਾ। ਇਹ ਸਾਰੇ ਧੱਕੇ ਬੰਦ ਕਰਾਉਣੇ ਆ ਤੇ ਪੰਜਾਬ ਦੀ ਧਰਤੀ ਇਹ ਧੱਕੇ ਬੰਦ ਕਰਾਊਗੀ। ਪੰਜਾਬ ਦੀ ਧਰਤੀ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਗੋਡਿਆਂ ਪਰਨੇ ਮਜਬੂਰ, ਪਹਿਲੇ ਆਹ ਮਸਲੇ ਤਾਂ ਮਜਬੂਰ ਕਰ ਦੂਗੀ, ਪਰ ਮੀਡੀਆ ਤੇ ਵੀ ਕਾਨੂੰਨ ਲੈ ਕੇ ਆਉਣ ਲਈ ਮਜਬੂਰ ਕਰ ਦੂਗੀ।
ਬਿਲਕੁਲ, ਤੁਸੀਂ ਕਿਹਾ ਸਟ੍ਰਾਈਕਾਂ ਦੀ ਗੱਲ ਹੋਈ, ਸਟ੍ਰਾਈਕਾਂ ਤਾਂ ਹੁਣ ਪ੍ਰਾਈਵੇਟ ਏਜੰਸੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਹਾਇਰ ਕੀਤੀਆਂ ਹੋਈਆਂ ਉਹ ਕਰਦੇ ਪਏ ਨੇ, ਲੇਕਿਨ ਇਹ ਲੱਗਦਾ ਕਿ ਪੱਤਰਕਾਰਾਂ ਕੋਲੇ ਵੀ ਇਸ ਤੋਂ ਇਲਾਵਾ ਕੋਈ ਹੱਲ ਹੈਗਾ?
ਪੱਤਰਕਾਰਾਂ ਕੋਲੇ ਬਹੁਤ ਹੱਲ ਹੈ ਜੀ। ਪੱਤਰਕਾਰਾਂ ਦੇ ਵੱਧ ਤੋਂ ਵੱਧ ਚੈਨਲ ਬੰਦ ਕਰਦੇ ਆ ਨਾ ਇਹ। ਪੱਤਰਕਾਰਾਂ ਨਾਲ ਲੋਕ ਲੜ ਖੜ ਜਾਣ ਤੇ ਪੱਤਰਕਾਰ ਚੈਨਲਾਂ ਚੁਲਣਾ ਦਾ ਤਾਂ ਲੈ ਜਾਂਦੇ ਆ। ਸਾਡੇ ਪੰਜਵਾਂ ਚੈਨਲ ਹੈ, ਕੋਈ ਪਹਿਲਾ ਨਹੀਂ, ਦੂਜਾ ਨਹੀਂ, ਤੀਜਾ ਨਹੀਂ। ਲੋਕ ਸਾਨੂੰ ਜਿਸ ਤਰੀਕੇ ਨਾਲ ਪਿਆਰ ਕਰ ਰਹੇ ਆ, ਹੁਣ ਮੇਰੇ ਪਿੱਛੇ ਮੈਂ ਉਹ ਨਾਂ ਨਹੀਂ ਲਵਾਂਗਾ ਕਿ ਕੋਈ ਵੀਰ ਖੜਾ ਹੈ ਜਿਹੜਾ ਕਿ ਅਜਿਹੇ ਮਹਿਕਮੇ 'ਚ ਹੈ, ਮੈਂ ਉਹਦਾ ਇੱਥੇ ਕੈਮਰੇ ਦੇ ਨਾਲ ਉਹ ਮੈਨੂੰ ਮਿਲਣ ਵਾਸਤੇ ਖੜਾ ਹੈ। ਉਹਨੂੰ ਇਹ ਲੱਗਦਾ ਕਿ ਇਹ ਸਾਡੀ ਆਵਾਜ਼ ਹੈ, ਹਾਲਾਂਕਿ ਉਹ ਡਿਊਟੀ ਤੇ ਹੈ, ਕੰਮ ਕਰ ਰਿਹਾ, ਸਰਕਾਰ ਦਾ ਮੁਲਾਜ਼ਮ ਹੈ, ਪਰ ਉਹਨੂੰ ਲੱਗਦਾ ਕਿ ਸਾਡੀ ਆਵਾਜ਼ ਹੈ ਤਾਂ ਉਹ ਇੰਨੀ ਦੂਰੋਂ ਮਿਲਣ ਆਇਆ। ਇਹ ਸਾਡਾ ਪਿਆਰ ਹੈ। ਇਹ ਪਿਆਰ ਸਾਨੂੰ ਇਹ ਚੈਨਲ ਬੰਦ ਕਰ ਦੇਣ, ਪਰਚੇ ਪਾ ਦੇਣ, ਜੇਲ੍ਹਾਂ 'ਚ ਸੁੱਟ ਦੇਣ, ਇਹ ਪਿਆਰ ਸਾਡੇ ਤੋਂ ਖੋਹ ਨਹੀਂ ਸਕਦੇ ਤੇ ਇਹ ਪਿਆਰ ਸਾਡੇ ਚੈਨਲ ਫਿਰ ਖੜੇ ਕਰ ਦੂਗਾ, ਇਹ ਸਾਡੇ ਚੈਨਲ ਨੂੰ ਤਾਂ ਲੈ ਜਾਊਗਾ। ਇਹ ਪਿਆਰ ਨੇ ਸਾਨੂੰ ਤਾਂ ਲੈ ਕੇ ਹੀ ਜਾਣਾ, ਸਰਕਾਰ ਜਿੰਨਾ ਟਿੱਲ ਦਾ ਜ਼ੋਰ ਲਾਉਣਾ ਲਾ ਲੇ।
ਤਾਂ ਲੀਗਲ ਨੋਟਿਸ ਵੀ ਤੁਸੀਂ ਫੇਸਬੁੱਕ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਭੇਜਿਆ, ਉਸ ਨੂੰ ਲੱਗਦਾ ਹੈ ਕੁਝ ਸਰਕਾਰ ਗੋਡਿਆਂ ਭਰਨੇ ਆਊਗੀ?
ਦੇਖੋ ਜੀ, ਅਸੀਂ ਤਾਂ ਕਾਰਵਾਈ, ਕਾਨੂੰਨੀ ਕਾਰਵਾਈ ਵੀ ਕਰ ਰਹੇ ਹਾਂ, ਗਰਾਊਂਡ ਦੀ ਕਾਰਵਾਈ ਵੀ ਕਰ ਰਹੇ ਹਾਂ। ਜਿਸ ਤਰੀਕੇ ਨਾਲ ਲੜਿਆ ਗਿਆ, ਅਸੀਂ ਸਰਕਾਰ ਖਿਲਾਫ ਲੜਾਂਗੇ, ਨਾ ਡਰੇ ਆ, ਨਾ ਝੁਕਾਂਗੇ, ਨਾ ਦਬਾਂਗੇ।
ਮਾਲਵੇ ਦੇ ਵਿੱਚ ਅੱਜ ਇਤਿਹਾਸ ਰਚਿਆ ਗਿਆ, ਹੁਣ ਦੁਆਬੇ ਤੇ ਮਾਝੇ ਦੀ ਵਾਰੀ ਹੈ।
ਅਗਲਾ ਵਾਰੀ ਮਾਝੇ ਦੀ ਆ। ਫਰਵਰੀ ਦੇ ਪਹਿਲੇ ਹਫਤੇ ਮਾਝੇ 'ਚ ਵੱਡਾ ਇਕੱਠ, ਜਨਤਕ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਫਰਵਰੀ ਦੇ ਆਖਰੀ ਹਫਤੇ 'ਚ ਮਾਝੇ 'ਚ ਵੱਡਾ ਇਕੱਠ ਕਰਾਂਗੇ ਤੇ ਸਰਕਾਰ ਨੂੰ ਦੱਸ ਦਿਆਂਗੇ।
ਤਾਂ ਹੁਣ ਕੀ ਚੇਤਾਵਨੀ ਕੀ ਦਿਓਗੇ ਪੰਜਾਬ ਦੀ ਸਰਕਾਰ ਨੂੰ ਕਿ ਇਹ ਪੱਤਰਕਾਰਾਂ ਨਾਲ ਧੱਕਾਸ਼ਾਹੀ ਜਾਂ ਜ਼ੁਬਾਨਬੰਦੀ ਕਿਵੇਂ ਰੋਕਣੀ ਹੈ ਜਾਂ ਫਿਰ ਕਿਵੇਂ ਕਰਨਾ ਹੈ?
ਚੇਤਾਵਨੀ ਜੀ, ਸਰਕਾਰ ਸਮਝ ਲਊਗੀ ਤਾਂ ਕੋਈ 2027 ਦੇ ਵਿੱਚ ਕੋਈ ਸੀਟਾਂ ਲੈ ਜਾਊਗੀ, ਜੇ ਨਾ ਹੀ ਚੱਲਦੀ ਰਹੀ ਤਾਂ ਮੈਨੂੰ ਲੱਗਦਾ ਸਰਕਾਰ ਹੀ ਆਪਦੀਆਂ ਸੀਟਾਂ ਨਿਬੇੜ ਜੂਗੀ।
ਅੱਜ ਇੱਕ ਲਾਈਵ ਦੇ ਵਿੱਚ ਕਮੈਂਟ ਪੜ੍ਹ ਰਿਹਾ ਸੀ ਮੈਂ ਨਾਲ ਨਾਲ ਜਦੋਂ ਲਾਈਵ ਚੱਲ ਰਿਹਾ ਸੀ ਆਪਣਾ, ਤਾਂ ਲੋਕ ਕਹਿ ਰਹੇ ਸੀ ਕਿ ਜਿਹੜਾ ਇਕੱਠ ਹੋਇਆ ਇਹ ਲੋਕਾਂ ਨੇ, ਜਿਹੜੇ ਪੋਲੀਟਿਕਸ ਵਿਰੋਧੀ ਧਿਰ ਹੈ, ਇਹ ਉਹਨਾਂ ਨੇ ਇਕੱਠ ਭੇਜਿਆ ਹੋਇਆ, ਆਮ ਲੋਕਾਂ ਦਾ ਇਕੱਠ ਨਹੀਂ ਹੈਗਾ।
ਮਤਲਬ ਜਿੰਨੀਆਂ ਪੰਜਾਬ ਦੀਆਂ ਯੂਨੀਅਨਾਂ ਸਾਰੀਆਂ ਕਾਂਗਰਸ ਅਕਾਲੀ ਚਲਾ ਰਹੇ ਹੋਣਗੇ। ਜਿਹੜੀਆਂ ਯੂਨੀਅਨਾਂ ਸਟੇਜ ਤੇ ਨਹੀਂ ਚੜ੍ਹਨ ਦਿੰਦੀਆਂ ਅਕਾਲੀਆਂ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ, ਉਹ ਇਹਨਾਂ ਦੇ ਸੀ। ਆ ਝੰਡੇ ਹੀ ਦੇਖ ਲਏ ਹੋਣਗੇ, ਉਹ ਇਹ ਭਕਾਈ ਆ ਇਹਨਾਂ ਦੀ, ਯੱਕੜ ਮਾਰਦੇ ਆ। ਅਸੀਂ ਤਾਂ ਕਲੀਅਰ ਕੀਤਾ ਸੀ ਕੋਈ ਪੋਲੀਟੀਕਲ ਪਾਰਟੀ ਸਟੇਜ ਤੇ ਨਹੀਂ ਚੜ੍ਹਨ ਦੇਣੀ ਅਸੀਂ। ਸੋ ਇਹ ਇਹਨਾਂ ਦੇ IT ਸੈੱਲਾਂ ਦੀਆਂ ਬਕਵਾਸ ਨੂੰ ਮੈਂ ਕੀ ਲੈਣਾ।
ਭਮੱਕੜ ਵੀ ਆਏ ਹੋਏ ਸੀ ਅੱਜ ਉਸੇ ਵਿੱਚ, ਜਿਹੜੇ ਇਹਨਾਂ ਨੂੰ ਛੱਡ ਕੇ ਅੱਜ ਆਮ ਆਪਣੇ ਪੱਤਰਕਾਰਾਂ ਦੀ ਹਮਾਇਤ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਿਆਣੇ ਬੰਦੇ ਵੀ ਹੈ, ਕੋਈ ਇਹ ਨਹੀਂ ਕਿ ਪਾਰਟੀ ਸਾਰੀ ਕੋਈ ਮੂਰਖਾਂ ਦੀ ਨਹੀਂ ਹੁੰਦੀ। ਕੁਛ ਕੁ ਬੰਦੇ ਹੀ ਹੁੰਦੇ ਜਿਹੜੇ ਫੇਸਬੁੱਕ ਤੇ ਬਕਵਾਸ ਕਰਦੇ ਆ, ਬਹੁਤ ਸਿਆਣੇ ਬੰਦੇ ਵੀ ਆ। ਉਹ ਜਿਨ੍ਹਾਂ ਨੂੰ ਲੱਗਦਾ ਕਿ ਯਾਰ ਇਹ ਧੱਕਾ, ਉਹ ਸਾਡੇ ਨਾਲ ਖੜੇ ਆ ਜੀ ਹਮੇਸ਼ਾ।
ਤਾਂ ਧੰਨਵਾਦ ਮਨਿੰਦਰ।
ਧੰਨਵਾਦ।
ਤਾਂ ਮਨਿੰਦਰ ਮੇਰੇ ਨਾਲ ਸੀ, ਤਾਂ ਮਨਿੰਦਰ ਨੇ ਵੀ ਸਪਸ਼ਟ ਰੂਪ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਕਹੀਆਂ ਜਿਹੜੀਆਂ ਸਰਕਾਰ ਨੂੰ ਹਜੇ ਵੀ ਸੋਚ ਤੇ ਸਮਝਣ ਦੀ ਲੋੜ ਹੈ ਤੇ ਸਮਝਦਾਰੀ ਨਾਲ ਸਰਕਾਰ ਨੂੰ ਇਸ ਚੀਜ਼ ਤੇ ਕੰਮ ਲੈਣਾ ਚਾਹੀਦਾ। ਧੰਨਵਾਦ।